ਮੁੰਬਈ ਸਨਅਤਕਾਰਾਂ ਨਾਲ ਮੀਟਿੰਗ ਕਰ ਰਹੇ ਸੀਐਮ bhagwant mann ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਦੇ ਰਹੇ ਨੇ ਸੱਦਾ। Sun Pharma ਦੇ CEO ਨੇ ਕੀਤੀ ਮੁਲਾਕਾਤ। ਥੋੜੀ ਦੇਰ 'ਚ ਜੈਪੁਰ 'ਚ ਨਾਮਜ਼ਦਗੀ ਭਰਨਗੇ ਰਵਨੀਤ ਸਿੰਘ ਬਿੱਟੂ, ਰਾਜਸਥਾਨ ਤੋਂ ਜਾਣਗੇ ਰਾਜ ਸਭਾ। ਫਿਲਹਾਲ ਕਿਸੇ ਵੀ ਸਦਨ ਦੇ ਨਹੀਂ ਹਨ ਮੈਂਬਰ। ਕੰਗਨਾ ਦੀ ਮੂਵੀ ਐਮਰਜੈਂਸੀ ਤੇ ਅਕਾਲੀ ਦਲ ਨੂੰ ਵੀ ਇਤਰਾਜ਼। ਹਰਸਿਮਰਤ ਕੌਰ ਬਾਦਲ ਬੋਲੇ, ਕੰਗਨਾ ਹਮੇਸ਼ਾ ਕਰਦੀ ਹੈ ਵਿਵਾਦਿਤ ਗੱਲਾਂ, ਸਿੱਖ ਕੌਮ ਨੂੰ ਨਾ ਕੀਤਾ ਜਾਵੇ ਬਦਨਾਮ। ਪੰਜਾਬ 'ਚ ਆਪਣਾ ਕੁਨਬਾ ਵਧਾਉਣ 'ਚ ਜੁਟੀ ਬੀਜੇਪੀ, ਨਵੇਂ ਸਿਰੇ ਤੋਂ ਮੈਂਬਰਸ਼ਿਪ ਮੁਹਿੰਮ ਦਾ ਕੀਤਾ ਆਗਾਜ਼। ਵੱਧ ਤੋਂ ਵੱਧ ਲੋਕਾਂ ਨੂੰ ਪਾਰਟੀ ਨਾਲ ਜੋੜਨ ਦਾ ਯਤਨ। ਜਲੰਧਰ ਨੂੰ ਛੱਡ ਕੇ ਪੰਜਾਬ 'ਚ ਭਾਰਤ ਬੰਦ ਦਾ ਕੋਈ ਖਾਸ ਅਸਰ ਨਹੀਂ। ਐਸਸੀ ਐਸਟੀ ਕੋਟੇ 'ਚ ਕ੍ਰੀਮੀ ਲੇਅਰ ਦੇ ਖਿਲਾਫ ਦਿੱਤੀ ਗਈ ਹੈ ਭਾਰਤ ਬੰਦ ਦੀ ਕਾਲ। ਬਿਹਾਰ 'ਚ ਬੰਦ ਦੌਰਾਨ ਕਈ ਜਗ੍ਹਾ ਰੋਕੀਆਂ ਗਈਆਂ ਟ੍ਰੇਨਾਂ। ਦਸੰਬਰ ਜਾਂ ਜਨਵਰੀ ਤੱਕ ਹੋ ਸਕਦੀਆਂ ਨੇ ਐਸਜੀਪੀਸੀ ਚੋਣਾਂ। ਗੁਰਦੁਆਰਾ ਚੋਣ ਕਮਿਸ਼ਨਰ ਐਸ ਐਸ ਸਾਰੋ ਬੋਲੇ, ਛੱਬੀ ਨਵੰਬਰ ਤੱਕ ਸਾਰੀ ਪ੍ਰਕਿਰਿਆ ਕਰ ਲਵਾਂਗੇ ਪੂਰੀ, ਇਸ ਤੋਂ ਬਾਅਦ ਕਰਾਂਗੇ ਐਸਜੀਪੀਸੀ ਚੋਣਾਂ ਦੀ ਸਿਫਾਰਿਸ਼। ਪੰਜਾਬ 'ਚ ਦੇਸੀ ਘਿਓ 'ਚ ਵੱਡੇ ਪੱਧਰ ਤੇ ਮਿਲਾਵਟ, ਇੱਕੀ ਫੀਸਦ ਤੋਂ ਵੱਧ ਸੈਂਪਲਸ ਹੋਏ ਫੇਲ। ਦੁੱਧ ਉਤਪਾਦਾਂ 'ਚ ਪਾਣੀ ਅਤੇ ਯੂਰੀਆ ਦੀ ਪਾਈ ਗਈ ਮਿਲਾਵਟ। ਰਾਜਪੁਰਾ ਦੇ ਅਜ਼ੀਜ਼ਪੁਰ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ, ਬੱਸ ਡਰਾਈਵਰਾਂ ਤੇ ਟੋਲ ਕਰਮਚਾਰੀਆਂ ਵਿਚਾਲੇ ਹੋਇਆ ਝਗੜਾ। ਵਿਰੋਧ ਵਜੋਂ ਰੋਡਵੇਜ਼ ਕਰਮਚਾਰੀਆਂ ਨੇ ਸੜਕ ਤੇ ਦਿੱਤਾ ਧਰਨਾ। ਅੰਮ੍ਰਿਤਸਰ ਸਮੇਤ ਪੰਜਾਬ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ, ਬਾਰਿਸ਼ ਵਿਚਾਲੇ ਵੀ ਵੱਡੀ ਗਿਣਤੀ 'ਚ ਦਰਬਾਰ ਸਾਹਿਬ ਨਤਮਸਤਕ ਹੋ ਰਹੀ ਸੰਗਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਸੀਐਮ bhagwant mann ਦੀ, ਜੋ ਕਿ ਇਸ ਟਾਈਮ ਮੁੰਬਈ 'ਚ ਮੌਜੂਦ ਨੇ ਤੇ ਮੁੰਬਈ 'ਚ ਸਨਅਤਕਾਰਾਂ ਨੂੰ ਮਿਲ ਰਹੇ ਨੇ। ਮੁਲਾਕਾਤ ਸੀਐਮ bhagwant mann ਦੇ ਵੱਲੋਂ ਤਮਾਮ ਇੰਡਸਟਰੀਲਿਸਟ ਨਾਲ ਕੀਤੀ ਜਾ ਰਹੀ ਹੈ। ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਸੱਦਾ ਸੀਐਮ bhagwant mann ਦੇ ਰਹੇ ਨੇ। ਦੱਸਦੇ ਕਿ Sun Pharma ਦੇ CEO ਨਾਲ ਮੀਟਿੰਗ ਸੀਐਮ bhagwant mann ਦੇ ਵੱਲੋਂ ਕੀਤੀ ਗਈ। ਪੰਜਾਬ 'ਚ ਵਿਸਥਾਰ ਦੇ ਲਈ Sun Pharma ਦੇ ਨਾਲ ਗੱਲਬਾਤ ਕੀਤੀ ਗਈ ਹੈ। ਮੌਕੇ ਦੀ ਤਸਵੀਰਾਂ ਸਾਹਮਣੇ ਆਈਆਂ ਨੇ। ਵੇਖਿਆ ਜਾ ਸਕਦਾ ਹੈ ਕਿ ਸੀਐਮ bhagwant mann ਖੁਦ ਉੱਥੇ ਮੌਕੇ ਤੇ ਮੌਜੂਦ ਨੇ, ਮੁੰਬਈ ਗਏ ਹੋਏ ਨੇ। ਹਾਲਾਂਕਿ ਆ ਮੁਲਾਕਾਤ Sun Pharma ਦੇ CEO ਨਾਲ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਕੱਲ ਸੀਐਮ bhagwant mann ਨਾਂਦੇੜ ਸਾਹਿਬ ਉੱਥੇ ਪਹੁੰਚੇ ਸੀ, ਨਤਮਸਤਕ ਹੋਏ ਸੀ ਤਖਤ ਸ੍ਰੀ ਹਜੂਰ ਸਾਹਿਬ। ਉਹਨਾਂ ਦੇ ਨਾਲ ਉਹਨਾਂ ਦੀ ਧਰਮਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਮੌਕੇ ਤੇ ਮੌਜੂਦ ਸੀ, ਉਹਨਾਂ ਦੀ ਬੇਟੀ ਨਿਆਮਤ ਕੌਰ ਵੀ ਉਹਨਾਂ ਦੇ ਨਾਲ ਮੌਜੂਦ ਸੀ। ਤੇ ਅੱਜ ਤਮਾਮ ਜੋ ਪ੍ਰੋਗਰਾਮ ਹੈ, ਤਮਾਮ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੇ CEO ਨਾਲ ਮੁਲਾਕਾਤ ਸੀਐਮ bhagwant mann ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਜਿਸ ਤੋਂ ਪਹਿਲਾਂ ਅਸੀਂ ਜ਼ਿਕਰ ਕਰੀਏ ਤੇ ਕਈ ਵਾਰ ਸੀਐਮ bhagwant mann ਖੁਦ ਦੌਰੇ ਤੇ ਗਏ ਨੇ, ਬੈਂਗਲੁਰੂ, ਕੋਲਕਾਤਾ, ਤਮਾਮ ਥਾਵਾਂ ਤੇ ਗਏ ਨੇ, ਤਮਾਮ ਸਟੇਟਸ 'ਚ ਗਏ ਨੇ। ਤਮਾਮ ਜੋ ਵੱਡੇ ਇੰਡਸਟਰੀਲਿਸਟ ਨੇ ਉਹਨਾਂ ਨਾਲ ਗੱਲਬਾਤ ਸੀਐਮ bhagwant mann ਦੇ ਵੱਲੋਂ ਹਾਲ ਹੀ 'ਚ ਪਿਛਲੇ ਦਿਨਾਂ 'ਚ ਵੀ ਕੀਤੀ ਗਈ ਸੀ। ਹਾਲਾਂਕਿ ਦਾਅਵਾ ਕੀਤਾ ਗਿਆ ਹੈ ਕਿ ਕਈ ਹਜ਼ਾਰ ਕਰੋੜਾਂ ਦਾ ਨਿਵੇਸ਼ ਜੋ ਹੈ ਪੰਜਾਬ ਸਰਕਾਰ ਲੈ ਕੇ ਆਈ ਹੈ, ਕਿਉਂਕਿ ਜੋ ਵੱਡੇ ਨਿਵੇਸ਼ਕ ਨੇ ਉਹ ਪੰਜਾਬ 'ਚ ਇਨਵੈਸਟ ਕਰਨਾ ਚਾਹੁੰਦੇ ਨੇ।
ਤੇ ਜ਼ਿਕਰਯੋਗ ਹੈ ਕਿ ਸੀਐਮ ਭਗਵੰਤ ਮਾਨ ਕਹਿੰਦੇ ਨਜ਼ਰ ਆਉਂਦੇ ਨੇ ਕਿ ਹੁਣ ਜੋ ਹੈ ਪੰਜਾਬ 'ਚ ਵੱਡੇ ਇੰਡਸਟਰੀਜ਼ ਦੇ ਵੱਲੋਂ ਨਿਵੇਸ਼ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਜੋ ਪੰਜਾਬ ਦੇ ਨੌਜਵਾਨ ਨੇ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਪੰਜਾਬ 'ਚ ਜੋ ਨੌਕਰੀਆਂ ਨੇ ਉਹ ਆਉਣ ਲੱਗ ਗਈਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਤਸਵੀਰਾਂ ਸਾਹਮਣੇ ਆਈਆਂ ਨੇ, ਸੀਈਓ sun pharma ਦੇ ਮੁਲਾਕਾਤ ਕੀਤੀ ਗਈ ਹੈ, ਹੋਰ ਕਿਹੜੇ ਇੰਡਸਟਰੀਲਿਸਟ ਨੇ ਜਿਨ੍ਹਾਂ ਨਾਲ ਮੁਲਾਕਾਤ ਅੱਜ ਸੰਭਵ ਹੈ?
ਦੇਖੋ, ਅੱਜ ਤਿੰਨ ਤੋਂ ਚਾਰ ਮੀਟਿੰਗ ਹੋਰ ਨੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀਆਂ। ਵੱਖ-ਵੱਖ ਜਿਹੜੇ ਵੱਡੇ ਇਨਵੈਸਟਰ ਨੇ ਉਹਨਾਂ ਦੇ ਨਾਲ ਇਹ ਪਹਿਲੀ ਮੀਟਿੰਗ ਜਿਹੜੀ ਇਸ ਵੇਲੇ ਚੱਲ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਭਰੋਸਾ ਮਿਲਿਆ ਕਿ ਪੰਜਾਬ ਦੇ ਵਿੱਚ ਇਨਵੈਸਟ ਜਿਹੜਾ ਵਾ ਉਹ ਕੀਤਾ ਜਾ ਸਕਦਾ ਹੈ, ਕਿਉਂਕਿ ਪਿਛਲੇ ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਦੌਰਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਇਨਵੈਸਟਮੈਂਟ ਕੀਤੀ ਜਾਵੇ। ਪੰਜਾਬ ਦੇ ਮਾਹੌਲ ਬਾਰੇ ਖਾਸ ਤੌਰ ਤੇ ਇੱਕ ਇਨਵੈਸਟਰ ਸਮਿਟ ਵੀ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਦੇਸ਼ ਭਰ ਤੋਂ ਇਨਵੈਸਟਰ ਬੁਲਾਏ ਸੀਗੇ ਔਰ ਦੱਸਿਆ ਸੀਗਾ ਕਿ ਪੰਜਾਬ ਦਾ ਜਿਹੜਾ ਵਿਰਸਾ ਹੈ, ਪੰਜਾਬ ਦੀ ਜਿਹੜੀ ਜ਼ਮੀਨ ਹੈ, ਪੰਜਾਬ ਦੇ ਵਿੱਚ ਮਾਹੌਲ ਚੰਗਾ ਹੈ ਔਰ ਜਿਹੜੀ ਸਰਕਾਰ ਹੈ ਉਹ ਹਰੇਕ ਸਹੂਲਤ ਜਿਹੜੀ ਇਨਵੈਸਟਰ ਨੂੰ ਦੇਗੀ।
ਹੂੰ
ਤਾਂ ਇੱਕ ਵਾਰ ਫੇਰ ਮੁੱਖ ਮੰਤਰੀ ਇਸ ਵੇਲੇ ਜਿਹੜਾ ਮੁੰਬਈ ਦੌਰੇ ਤੇ ਨੇ ਔਰ ਉੱਥੇ ਵੱਖ-ਵੱਖ ਕੰਪਨੀਆਂ ਦੇ ਜਿਹੜੇ ਸੀਈਓ ਨੇ ਉਹਨਾਂ ਦੇ ਨਾਲ ਮੀਟਿੰਗ ਜਿਹੜੀ ਉਹ ਕਰ ਰਹੇ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇਨਵੈਸਟ ਜਿਹੜਾ ਵਾ ਉਹ ਕੀਤਾ ਜਾਵੇ।
ਹੂੰ ਪੰਕਜ, ਅਸੀਂ ਵੇਖਿਆ ਸੀ ਕਿ ਹਾਲ ਹੀ 'ਚ ਪੰਜਾਬ ਸਰਕਾਰ ਦੇ ਵੱਲੋਂ ਤਮਾਮ ਜੋ ਪੇਪਰ ਵਰਕ ਹੈ ਨਿਵੇਸ਼ਕਾਂ ਨੂੰ ਲੈ ਕੇ, ਟੈਕਨੀਕੈਲਿਟੀਜ਼ ਨੇ, ਉਸ ਨੂੰ ਵੀ ਸੌਖਾ ਕਿਤਨਾ ਕਿਤੇ ਕੀਤਾ ਗਿਆ ਸੀ?
ਦੇਖੋ, ਕਿਉਂਕਿ ਜਿਹੜੇ ਇਨਵੈਸਟਰ ਹੁੰਦੇ ਨੇ ਉਹਨਾਂ ਦਾ ਸਭ ਤੋਂ ਪਹਿਲਾ ਤੇ ਵੱਡਾ ਸਵਾਲ ਇਹ ਹੁੰਦਾ ਵਾ ਕਿ ਜਦੋਂ ਅਸੀਂ ਸੂਬੇ ਦੇ ਵਿੱਚ ਇਨਵੈਸਟ ਕਰਨ ਦੇ ਲਈ ਆਉਂਦੇ ਹਾਂ, ਸਾਨੂੰ ਜੇ ਜ਼ਮੀਨ ਲੈਣੀ ਹੈ ਤਾਂ ਜ਼ਮੀਨ ਲੈਣ ਦੇ ਲਈ ਕਈ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਵੱਖੋ-ਵੱਖ ਡਿਪਾਰਟਮੈਂਟ ਜਿਹੜੇ ਨੇ ਉਸ ਨੂੰ ਹਰੀ ਝੰਡੀ ਦੇ ਦੇਣ ਦੇ ਵਿੱਚ ਕਾਫੀ ਸਮਾਂ ਲਗਾ ਦਿੰਦੇ ਨੇ, ਕਈ ਥਾਵਾਂ ਤੇ ਰਿਸ਼ਵਤ ਦਾ ਮਸਲਾ ਸਾਹਮਣੇ ਆਉਂਦਾ ਵਾ। ਤਾਂ ਮੁੱਖ ਮੰਤਰੀ ਇਸੇ ਗੱਲ ਦਾ ਜ਼ਿਕਰ ਮੀਟਿੰਗ ਦੇ ਵਿੱਚ ਕਰ ਰਹੇ ਨੇ ਕਿ ਵਨ ਵਿੰਡੋ ਜਿਹੜੀ ਹੈ ਉਹ ਕੀਤੀ ਗਈ ਹੈ, ਤੁਹਾਨੂੰ ਜ਼ਮੀਨ ਲੈਣੀ ਹੈ ਉਹਦੇ ਇੱਕ ਜਿਹੜਾ ਵਾ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਏਗੀ। ਜਿਹੜੇ ਡਿਪਾਰਟਮੈਂਟ ਨੇ ਉਹ ਇਕੱਠੇ ਮਿਲ ਕੇ ਜਿਹੜਾ ਵਾ ਉਹ ਕੰਮ ਕਰਨਗੇ ਔਰ ਜਲਦ ਤੋਂ ਜਲਦ ਤੁਹਾਨੂੰ ਜ਼ਮੀਨ ਤੋਂ ਲੈ ਕੇ ਬਿਜਲੀ ਹੋਵੇ, ਕਿਉਂਕਿ ਬਿਜਲੀ ਵੀ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੂਰੀ ਹੈ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਏਗੀ ਔਰ ਇਨਵੈਸਟ ਕਰਨ ਦੇ ਵਿੱਚ ਕੋਈ ਦਿੱਕਤ ਜਿਹੜੀ ਹੈ ਉਹ ਨਹੀਂ ਆਏਗੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ sun pharma ਦੇ ਸੀਈਓ ਨਾਲ ਮੁਲਾਕਾਤ ਕੀਤੀ ਗਈ ਹੈ, ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ, ਗੱਲਬਾਤ ਕਰਦੇ ਹੋਏ ਸੀਐਮ ਭਗਵੰਤ ਮਾਨ ਨਜ਼ਰ ਆ ਰਹੇ ਨੇ। ਹਾਲਾਂਕਿ ਕਿਹਾ ਜਾ ਰਿਹਾ ਹੈ, ਸੱਦਾ ਦਿੱਤਾ ਜਾ ਰਿਹਾ ਹੈ ਕਿ ਪੰਜਾਬ 'ਚ ਆ ਕੇ ਇਨਵੈਸਟਮੈਂਟ ਕੀਤੀ ਜਾਏ ਤੇ ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੋਰ ਵੀ ਤਿੰਨ ਚਾਰ ਕੰਪਨੀਆਂ ਦੇ ਸੀਈਓਜ਼ ਨੇ ਜਿਨ੍ਹਾਂ ਦੇ ਨਾਲ ਮੁਲਾਕਾਤ ਅੱਜ ਸੰਭਵ ਹੈ। ਹਾਲਾਂਕਿ ਜੋ ਪੇਪਰ ਵਰਕ ਹੈ ਪੰਜਾਬ ਸਰਕਾਰ ਦੇ ਵੱਲੋਂ ਆਲਰੇਡੀ ਜੋ ਹੈ ਉਸ ਨੂੰ ਸੌਖਾ ਕੀਤਾ ਗਿਆ ਹੈ। ਤਮਾਮ ਟੈਕਨੀਕੈਲਿਟੀਜ਼ ਜੋ ਪਰੇਸ਼ਾਨੀ ਨਿਵੇਸ਼ ਨਿਵੇਸ਼ਕਾਂ ਨੂੰ ਆਂਦੀ ਸੀ, ਇਨਵੈਸਟਰਸ ਨੂੰ ਆਂਦੀ ਸੀ, ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਉਸ ਨੂੰ ਸੌਖਾ ਤੇ ਸਰਲ ਕੀਤਾ ਗਿਆ ਤਾਂ ਜੋ ਤਮਾਮ ਜੋ ਇਨਵੈਸਟਰਸ ਨੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ।
ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਹੈ, ਪਰ ਪੰਜਾਬ 'ਚ ਬੰਦ ਦਾ ਅਸਰ ਵਿਖਾਈ ਨਹੀਂ ਦੇ ਰਿਹਾ। ਸਿਰਫ ਜਲੰਧਰ 'ਚ ਭਾਰਤ ਬੰਦ ਦਾ ਅਸਰ ਹੈ। ਦੱਸ ਕਿ ਜਲੰਧਰ 'ਚ ਦਲਿਤ ਸੰਗਠਨਾਂ ਦੇ ਵੱਲੋਂ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਬਿਹਾਰ ਅਤੇ ਰਾਜਸਥਾਨ 'ਚ ਬੰਦ ਦਾ ਅਸਰ ਵੇਖਣ ਨੂੰ ਵੱਡੀ ਤਾਦਾਦ 'ਚ ਮਿਲ ਰਿਹਾ ਹੈ। ਬਿਹਾਰ 'ਚ ਕਈ ਜਗ੍ਹਾ ਤੇ ਟ੍ਰੇਨਾਂ ਰੋਕੀਆਂ ਗਈਆਂ ਨੇ। ਦਰਅਸਲ ਐਸਸੀ ਐਸਟੀ ਕੋਟੇ 'ਚ ਕ੍ਰੀਮੀ ਲੇਅਰ ਦੇ ਖਿਲਾਫ ਆ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਭਾਰਤ ਬੰਦ ਨੂੰ ਬੀਐਸਪੀ ਦਾ ਸਮਰਥਨ ਹੈ। ਜੇ ਅਸੀਂ ਗੱਲ ਕਰੀਏ ਜਲੰਧਰ ਦੀ, ਜਲੰਧਰ 'ਚ ਇੱਕ ਵੱਡੀ ਪਕੜ ਹੈ ਬੀਐਸਪੀ ਦੀ, ਵੱਡੀ ਤਾਦਾਦ 'ਚ ਦੁਆਬੇ ਰੀਜਨ 'ਚ, ਜਿੱਥੇ ਕਿ ਉੱਥੇ ਸਾਨੂੰ ਅਸਰ ਵੇਖਣ ਨੂੰ ਮਿਲ ਰਿਹਾ ਹੈ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜੋ ਹਾਈਵੇ ਹੈ ਉਸ ਨੂੰ ਜਾਮ ਕਰਨ ਦੀ ਕੋਸ਼ਿਸ਼ ਵੀ ਸਵੇਰ ਦੇ ਵੇਲੇ ਕੀਤੀ ਗਈ ਸੀ ਤੇ ਬੰਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕਰੜੇ ਇੰਤਜ਼ਾਮਾਤ ਪ੍ਰਬੰਧ ਵੀ ਕੀਤੇ ਹੋਏ ਨੇ। ਜ਼ਿਕਰਯੋਗ ਹੈ ਕਿ ਦਰਅਸਲ ਹਾਲ ਹੀ 'ਚ ਸੁਪਰੀਮ ਕੋਰਟ ਨੇ ਰਿਜ਼ਰਵੇਸ਼ਨ ਤੇ ਇੱਕ ਅਹਿਮ ਫੈਸਲਾ ਸੁਣਾਉਂਦੇ ਹੋਏ ਐਸਸੀ ਐਸਟੀ ਰਿਜ਼ਰਵੇਸ਼ਨ 'ਚ ਕ੍ਰੀਮੀ ਲੇਅਰ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਕੋਰਟ ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਅਸਲ ਵਿੱਚ ਇਸ ਦੀ ਲੋੜ ਹੈ, ਉਹਨਾਂ ਨੂੰ ਰਾਖਵੇਂਕਰਨ ਵਿੱਚ ਪਹਿਲੀ ਪਹਿਲ ਮਿਲਣੀ ਚਾਹੀਦੀ ਹੈ। ਕਈ ਸਮਾਜਿਕ ਅਤੇ ਸਿਆਸੀ ਜਥੇਬੰਦੀਆਂ ਇਸ ਦਾ ਵਿਰੋਧ ਵੀ ਕਰ ਰਹੀਆਂ ਨੇ। ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਅੱਜ ਜਲੰਧਰ ਦੀਆਂ ਨੇ, ਜਿੱਥੇ ਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਦਰੀ ਵਿਛਾ ਕੇ ਸਵੇਰ ਦੇ ਵੇਲੇ ਹੀ ਨੈਸ਼ਨਲ ਹਾਈਵੇ ਨੂੰ ਜਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਨਾਅਰੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਅਸੀਂ ਪੰਜਾਬ 'ਚ ਹੋਰ ਵੱਖ-ਵੱਖ ਥਾਵਾਂ ਦਾ ਜ਼ਿਕਰ ਕਰੀਏ ਤੇ ਉੱਥੇ ਭਾਰਤ ਬੰਦ ਦਾ ਅਸਰ ਵੇਖਣ ਨੂੰ ਨਹੀਂ ਮਿਲਦਾ।
ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ news eighteen Punjab, ਜਿੱਥੇ ਇੱਕ ਪਾਸੇ ਭਾਰਤ ਬੰਦ ਦੀ ਕੋਲ ਦਾ ਅਸਰ ਜਲੰਧਰ ਸ਼ਹਿਰ ਵਿੱਚ ਥੋੜਾ ਬਹੁਤਾ ਦਿਖਦਾ ਪਿਆ, ਦੂਜੇ ਪਾਸੇ ਮੌਸਮ ਵੀ ਬਦਲ ਚੁੱਕਾ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਤੇਜ਼ ਬਾਰਿਸ਼ ਜਿਹੜੀ ਕਿ ਇੱਥੇ ਹੋ ਰਹੀ ਹੈ, ਕਿਉਂਕਿ ਦਸ ਵਜੇ ਹੀ ਜਿਹੜੇ ਕਾਲੇ ਬੱਦਲ ਆਣੇ ਸ਼ੁਰੂ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਬਾਰਿਸ਼ ਕਾਫੀ ਤੇਜ਼ ਹੋ ਰਹੀ ਹੈ ਤੇ ਕੁਛ ਹੀ ਦੇਰ ਦੀ ਬਾਰਿਸ਼ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵੀ ਹੁਣ ਇੱਥੇ ਭਰਨਾ ਸ਼ੁਰੂ ਹੋ ਚੁੱਕਾ ਹੈ, ਜਿਸ ਕਰਕੇ ਜਿਹੜੇ ਲੋਕ ਧਰਨੇ ਤੇ ਬੈਠੇ ਹੋਏ ਸੀਗੇ ਉਹਨਾਂ ਨੂੰ ਵੀ ਇੱਥੋਂ ਉੱਠਣ ਲਈ ਮਜਬੂਰ ਹੋਣਾ ਪਿਆ ਵਾ, ਕਿਉਂਕਿ ਇੱਥੇ ਦਰੀਆਂ ਹੁਣ ਗਿੱਲੀਆਂ ਹੋ ਚੁੱਕੀ ਹੈ ਤੇ ਇੱਥੇ ਪਾਣੀ ਭਰ ਚੁੱਕਾ ਹੈ, ਕਿਉਂਕਿ ਕਿਸੇ ਥਾਂ ਤੇ ਇਹ ਲੋਕ ਬੈਠੇ ਹੋਏ ਸੀਗੇ ਤਾਂ ਇਸ ਥਾਂ ਦੇ ਉੱਤੇ ਹੁਣ ਪਾਣੀ ਭਰ ਚੁੱਕਾ ਹੈ, ਕਿਉਂਕਿ ਹੁਣ ਪੰਦਰਾਂ ਵੀਹ ਮਿੰਟ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਕਾਫੀ ਤੇਜ਼ ਹੁੰਦੀ ਪਈ ਹੈ, ਜਿਸ ਕਰਕੇ ਹੁਣ ਗਰਮੀ ਤੋਂ ਵੀ ਰਾਹਤ ਮਿਲੀ ਹੈ, ਕਿਉਂਕਿ ਬੀਤੇ ਦਿਨ ਕਾਫੀ ਗਰਮੀ ਸੀਗੀ, ਟੈਂਪਰੇਚਰ ਕਾਫੀ ਹਾਈ ਸੀਗਾ, ਲੇਕਿਨ ਬਾਰਿਸ਼ ਪੈਣ ਦੇ ਨਾਲ ਮੌਸਮ ਵਿੱਚ ਇੱਕ ਠੰਡਕ ਜਿਹੜੀ ਕੀ ਹੈ ਦਿਖਣੀ ਸ਼ੁਰੂ ਹੋਈ ਹੈ। ਉਸ ਤੋਂ ਇਲਾਵਾ ਤਸਵੀਰਾਂ ਦੇਖ ਸਕਦੇ ਹੋ ਕਿ ਰੋਡ ਜਿਹੜੀ ਕਿ ਹਜੇ ਵੀ ਪੂਰੀ ਤਰ੍ਹਾਂ ਬੰਦ ਕੀਤੀ ਹੋਈ ਹੈ, ਇੱਥੇ ਰੱਸੀਆਂ ਲਗਾਈਆਂ ਗਈਆਂ ਤੇ ਗੱਡੀਆਂ ਜਿਹੜੀ ਕੀ ਹੈ ਸਰਵਿਸ ਲਾਈਨ ਤੋਂ ਹੁੰਦੇ ਹੋਏ ਸ਼ਹਿਰ 'ਚ ਜਿਹੜੇ ਕਿ ਦੂਜੇ ਥਾਵਾਂ ਤੇ ਜਾ ਰਹੀ ਹੈ, ਕਿਉਂਕਿ ਇਹ ਰੋਡ ਪਠਾਨਕੋਟ ਵੱਲੋਂ ਆ ਰਹੀ ਹੈ ਤੇ ਮੇਨ ਹਾਈਵੇ ਹੈਗਾ, ਕਿਉਂਕਿ ਇਹ ਰੋਡ ਸਿੱਧਾ ਇੱਥੋਂ ਜਲੰਧਰ ਸ਼ਹਿਰ 'ਚ ਐਂਟਰ ਹੁੰਦੀ ਹੈ, ਲੇਕਿਨ ਪਠਾਨਕੋਟ ਚੌਂਕ ਦੇ ਵਿੱਚ ਧਰਨਾ ਲੱਗਣ ਕਾਰਨ ਜਿਹੜਾ ਕੀ ਹੈ ਇੱਥੇ ਹੁਣ ਇਹਨਾਂ ਨੂੰ ਡਿਵਰਟ ਹੋ ਕੇ ਲੰਬਾ ਪਿੰਡ ਚੌਂਕ ਤੋਂ ਜਿਹੜਾ ਕੀ ਹੈ ਸ਼ਹਿਰ ਵਿੱਚ ਐਂਟਰ ਹੋਣਾ ਪੈਣਾ। ਲੇਕਿਨ ਜੋਸ਼ ਬੀਐਸਪੀ ਦੇ ਵਰਕਰਾਂ ਨਜ਼ਰ ਆ ਰਿਹਾ ਵੈ, ਹਲੇ ਵੀ ਇਹਨਾਂ ਵੱਲੋਂ ਜਿਹੜੀ ਕਿ ਨਾਅਰੇਬਾਜ਼ੀ ਕੀਤੀ ਗਈ ਹੈ, ਕਿਉਂਕਿ ਪਾਣੀ ਭਰਿਆ ਹੋਇਆ ਵੈ ਤੇ ਚੌਂਕ ਦੇ ਆਲੇ ਦੁਆਲੇ ਲੋਕ ਖੜੇ ਹੋ ਚੁੱਕੇ ਤੇ ਪੁਲਿਸ ਵੀ ਜਿਹੜੀ ਕੀ ਹੈ ਇੱਥੇ ਪੂਰੀ ਤਰ੍ਹਾਂ ਮੁਸਤੈਦ ਹੈ। ਪੁਲਿਸ ਬਲ ਵੀ ਇੱਥੇ ਪੂਰੀ ਤਰ੍ਹਾਂ ਮੁਸਤੈਦ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਬਹੁਤ ਸਾਰੀ ਜਥੇਬੰਦੀਆਂ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਬੰਦ ਨਹੀਂ ਹੋਣ ਦੇਵਾਂਗੇ, ਜਿਸ ਦੇ ਮੱਦੇਨਜ਼ਰ ਪਹਿਲਾਂ ਤੋਂ ਹੀ ਸਿਕਿਉਰਿਟੀ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਹੋਏ ਆ। ਹੁਣ ਵੇਖਣ ਵਾਲੀ ਗੱਲ ਹੋਊ ਕਿ ਇਸ ਚੀਜ਼ ਦਾ ਅਸਰ ਕਿੰਨੀ ਦੇਰ ਤੱਕ ਜਿਹੜਾ ਕੀ ਹੈ ਨਜ਼ਰ ਆਊਗਾ ਤਾਂ ਕਿੰਨੀ ਦੇਰ ਤੱਕ ਬਾਕੀ ਸ਼ਹਿਰ ਬੰਦ ਹੁੰਦਾ ਵਾ ਜਾਂ ਫਿਰ ਨਹੀਂ। ਕੈਮਰਾਮੈਨ ਅਜੇ ਦੇ ਨਾਲ ਮੈਂ ਰਾਘਵ ਜੈਨ, news eighteen Punjab, Jalandhar.
S C S T act ਨੂੰ ਲੈ ਕੇ ਜਿੱਥੇ ਭਾਰਤ ਬੰਦ ਦੀ ਕਾਲ ਦਾ ਸੱਦਾ ਦਲਿਤ ਸਮਾਜ ਦੇ ਵੱਲੋਂ ਦਿੱਤਾ ਗਿਆ ਸੀ, ਇਸੇ ਦੇ ਚੱਲਦਿਆਂ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਇਸ ਦਾ ਕੋਈ ਵੀ ਜ਼ਿਆਦਾਤਰ ਅਸਰ ਜਿਹੜਾ ਨਹੀਂ ਦੇਖਣ ਨੂੰ ਮਿਲ ਰਿਹਾ। ਔਰ ਗੱਲ ਕਰੀਏ ਲੁਧਿਆਣਾ ਦੇ ਚੌੜੇ ਬਾਜ਼ਾਰ ਦੀ ਤਾਂ ਅਸੀਂ ਚੌੜੇ ਬਾਜ਼ਾਰ ਦੇ ਵਿੱਚ ਮੌਜੂਦ ਹੈਗੇ ਹਾਂ। ਤਸਵੀਰਾਂ ਦਿਖਾਵਾਂਗੇ ਕਿ ਆਮ ਰੋਜ਼ਾਨਾ ਦੀ ਤਰ੍ਹਾਂ ਜਿਹੜੇ ਬਾਜ਼ਾਰ ਨੇ ਉਹ ਖੁੱਲੇ ਹੋਏ ਨਜ਼ਰ ਆ ਰਹੇ ਨੇ ਔਰ ਦੁਕਾਨਦਾਰ ਵੀ ਸਵੇਰ ਤੋਂ ਆਪਣੀ ਜਿਹੜੀ ਦੁਕਾਨਦਾਰੀ ਹੈ ਉਹ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਵੀ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਲੁਧਿਆਣਾ ਦੇ ਘੰਟਾ ਘਰ ਦੇ ਨਜ਼ਦੀਕ ਚੌੜਾ ਬਾਜ਼ਾਰ ਹੈ, ਤਾਂ ਦੁਕਾਨਾਂ ਰੋਜ਼ਾਨਾ ਦੀ ਤਰ੍ਹਾਂ ਖੁੱਲੀਆਂ ਹੋਈਆਂ ਨੇ। ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਨੂੰ ਇਸ ਕਾਲ ਦਾ ਪਤਾ ਸੀ ਜਾਂ ਨਹੀਂ ਪਤਾ ਸੀ। ਸਰ, ਅੱਜ ਭਾਰਤ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਸੀ ਦਲਿਤ ਸਮਾਜ ਨੇ, ਕੀ ਲੱਗਦਾ ਤੁਹਾਨੂੰ ਇਹਦਾ ਪਤਾ ਸੀਗਾ ਕਿ ਅੱਜ ਭਾਰਤ ਬੰਦ ਰਹੇਗਾ?
ਦੇਖੋ ਜੀ, ਪੂਰੀ ਨਿਊਜ਼ ਤਾਂ ਆ ਨਹੀਂ ਰਹੀ ਸੀ। ਇਹਦੇ ਅੱਗੇ ਭਾਰਤ ਬੰਦ ਦਾ ਕੱਲ੍ਹ ਕਿੰਨੇ ਦਿਨ ਲਗਾਤਾਰ ਪੇਪਰਾਂ 'ਚ ਆਉਂਦਾ ਰਹਿੰਦਾ ਵੀ ਇੱਦਾਂ ਦੇ ਇੱਦਾਂ ਹੈ, ਪਰ ਐਤਕੀ ਪੂਰੀ ਆ ਨਹੀਂ ਰਹੀ ਸੀ ਔਰ ਪੇਪਰ 'ਚ ਵੀ ਆ ਗਿਆ। ਪੰਜਾਬ ਸਰਕਾਰ ਨੇ ਕਿਹਾ ਕਹਿ ਦਿੱਤਾ ਵੀ ਪੰਜਾਬ 'ਚ ਕੋਈ ਅਸਰ ਨਹੀਂ ਹੋਊਗਾ ਜੀ ਇਹਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਕੰਮ ਕੁੰਮ ਅੱਗੇ ਬਹੁਤ ਜ਼ਿਆਦਾ ਘੱਟ ਹੈਗੇ ਹੈ, ਕੰਮ ਤਾਂ ਹੈ ਨਹੀਂ। ਪੰਜ ਮਹੀਨੇ ਹੋ ਗਏ, ਛੇ ਮਹੀਨੇ ਇੱਦਾਂ ਹੀ ਮੰਦੀ 'ਚ ਜੂਝਦੇ ਪਏ ਹਾਂ, ਖਰਚੇ ਨਹੀਂ ਨਿਕਲਦੇ ਪਏ ਪੂਰੀ ਤਰ੍ਹਾਂ, ਬੰਦ ਕੀ ਕਰੂਗਾ।
ਪਰ ਇਸੇ ਵਿਚਾਲੇ ਲੁਧਿਆਣਾ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਕੋਈ ਵੀ ਜ਼ਿਆਦਾਤਰ ਅਸਰ ਜਿਹੜਾ ਉਹ ਨਹੀਂ ਦੇਖਣ ਨੂੰ ਮਿਲਿਆ। ਰੋਜ਼ਾਨਾ ਦੀ ਤਰ੍ਹਾਂ ਜਿਹੜੇ ਲੋਕ ਨੇ ਉਹ ਆ ਰਹੇ ਨੇ ਔਰ ਬਾਜ਼ਾਰਾਂ ਦੇ ਵਿੱਚ ਜਿਹੜੀ ਆ ਖਰੀਦੋ ਫਰੋਖਤ ਵੀ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ, ਪਰ ਦੁਕਾਨਦਾਰ ਇਸ ਗੱਲ ਨੂੰ ਲੈ ਕੇ ਜ਼ਰੂਰ ਨਿਰਾਸ਼ ਨੇ ਕਿ ਉਹਨਾਂ ਦੇ ਕੰਮ ਤੇ ਜਿਹੜਾ ਅਸਰ ਹੈ ਉਹ ਜ਼ਰੂਰ ਪੈਂਦਾ ਹੈ, ਤਾਂ ਉਹ ਆਪਣੇ ਖਰਚੇ ਕਿੱਥੋਂ ਕੱਢਣਗੇ ਉਸ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ। ਤਾਂ ਇਹ ਲੁਧਿਆਣਾ ਦੇ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ ਲੋਕ ਨੇ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਇੱਥੇ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ ਭਾਰਤ ਬੰਦ ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਇਸੇ ਦੇ ਚੱਲਦਿਆਂ ਜਲੰਧਰ ਦੇ ਵਿੱਚ ਕੁਝ ਅਸਰ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਿਆ, ਲੇਕਿਨ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ 'ਚ ਇਸ ਦਾ ਕੋਈ ਵੀ ਅਸਰ ਜਿਹੜਾ ਉਹ ਦੇਖਣ ਨੂੰ ਨਹੀਂ ਮਿਲਿਆ। ਤਾਂ ਇਹ ਇੱਕ ਵਾਰ ਫਿਰ ਤੋਂ ਦੂਰ ਤੱਕ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਜ ਭਾਰਤ ਬੰਦ ਦੀ ਕਾਲ ਦਾ ਸੱਦਾ ਸੀ, ਪਤਾ ਸੀ ਕੁਝ?
ਸਰ, ਸਿਰਫ ਸੋਸ਼ਲ ਮੀਡੀਆ ਦਾ ਪਤਾ ਸੀ, ਨਾ ਨਿਊਜ਼ ਵਗੈਰਾ ਤੇ ਦਿਖਾਇਆ ਗਿਆ, ਨਾ ਅਖਬਾਰ 'ਚ ਦੇਖਿਆ, ਸਿਰਫ ਸੋਸ਼ਲ ਮੀਡੀਆ ਤੇ ਦੇਖਿਆ, ਵੈਸੇ ਨਹੀਂ ਪਤਾ ਸੀਗਾ ਜੀ।
ਜੀ।
ਹਾਂਜੀ।
ਦੁਕਾਨਾਂ ਰੋਜ਼ਾਨਾ ਦੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਲੱਗਦਾ ਸੀ ਕਿ ਅੱਜ ਜਿਵੇਂ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੁਸੀਂ ਜ਼ਿਕਰ ਕੀਤਾ ਕਿ ਕੋਈ ਪੁਲਿਸ ਹੋਣੀ ਚਾਹੀਦੀ ਸੀ ਬੰਦ ਕਰਾਉਣ ਦੇ ਲਈ, ਜਿਵੇਂ ਲੋਕ ਅਕਸਰ ਦੇਖਿਆ ਜਾਂਦਾ ਕਿ ਸੜਕਾਂ ਤੇ ਆਉਂਦੇ ਨੇ, ਦੁਕਾਨਾਂ ਬੰਦ ਕਰਾਉਂਦੇ ਨੇ?
ਹਾਂਜੀ ਹਾਂਜੀ, ਫਿਲਹਾਲ ਤਾਂ ਨਾ ਕੋਈ ਪੁਲਿਸ ਵਾਲਾ ਦੇਖਿਆ, ਨਾ ਕੋਈ ਇੱਦਾਂ ਸਮਰਥਕ ਆਇਆ ਕਿ ਬੰਦ ਕਰਾਉਣ ਨੂੰ ਕਿਹਾ ਹੋਵੇ ਕਿਸੇ ਨੇ। ਹਜੇ ਫਿਲਹਾਲ ਸਵੇਰ ਤਾਂ ਕੋਈ ਨਹੀਂ ਆਇਆ ਜੀ ਕਹਿਣਾ ਸੀ ਸਾਨੂੰ।
ਸੀ ਐਸ ਟੀ ਐਕਟ ਦੇ ਵਿੱਚ ਕ੍ਰੀਮੀ ਲੇਅਰ ਦੀ ਸੋਧ ਨੂੰ ਲੈ ਕੇ ਜਿੱਥੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉੱਥੇ ਅਸੀਂ ਇਸ ਵੇਲੇ ਗੜ੍ਹਸ਼ੰਕਰ ਦੇ ਮੌਜੂਦ ਹਾਂ। ਗੜ੍ਹਸ਼ੰਕਰ ਦੇ ਬੰਗਾ ਚੌਂਕ ਦੇ ਵਿੱਚ, ਬੰਗਾ ਚੌਂਕ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਨੇ ਕਿ ਇੱਥੇ ਭਾਰਤ ਬੰਦ ਦਾ ਅਸਰ ਨਜ਼ਰ ਨਹੀਂ ਆ ਰਿਹਾ ਤੇ ਆਮ ਦਿਨਾਂ ਵਾਂਗੂ ਜਿਹੜੀਆਂ ਦੁਕਾਨਾਂ ਖੁੱਲੀਆਂ ਹਨ ਤੇ ਉਸੇ ਤਰ੍ਹਾਂ ਆਮ ਦਿਨਾਂ ਵਾਂਗੂ ਜਿਹੜੀ ਗੱਡੀਆਂ ਦੀ ਰਫ਼ਤਾਰ, ਲੋਕਾਂ ਦਾ ਆਉਣਾ ਜਾਣਾ ਉਸੇ ਤਰ੍ਹਾਂ ਦੇ ਨਾਲ ਕਾਇਮ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੇਸ਼ੱਕ ਜ਼ਰੂਰ ਪੁਖਤਾ ਪ੍ਰਬੰਧ ਕੀਤੇ ਹੋਏ ਹਨ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਭਾਰਤ ਬੰਦ ਦਾ ਅਸਰ ਨਜ਼ਰ ਨਹੀਂ ਆ ਰਿਹਾ ਔਰ ਇਸ ਦੇ ਨਾਲ ਹੀ ਵੱਖ-ਵੱਖ ਕਸਬਿਆਂ ਦੇ ਵਿੱਚ ਵੀ ਨਜ਼ਰ ਨਹੀਂ ਆ ਰਿਹਾ, ਆਮ ਦਿਨਾਂ ਵਾਂਗੂ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ। ਗੜ੍ਹਸ਼ੰਕਰ ਤੋਂ ਕੈਮਰਾ ਪਰਸਨ ਅਜਮੇਰ ਭਨੌਰ ਦੇ ਨਾਲ ਸੰਜੀਵ ਕੁਮਾਰ, news eighteen Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਵਨੀਤ ਸਿੰਘ ਬਿੱਟੂ ਦੀ, ਜੋ ਕਿ ਰਾਜ ਸਭਾ ਦੇ ਲਈ ਆਪਣੇ ਨੋਮੀਨੇਸ਼ਨ ਪੇਪਰਸ ਫਾਈਲ ਕਰ ਰਹੇ ਨੇ। ਜੈਪੁਰ ਤੋਂ ਨਾਮਜ਼ਦਗੀ ਪਰਚਾ ਉਹਨਾਂ ਦੇ ਵੱਲੋਂ ਦਾਖਲ ਕੀਤਾ ਜਾਏਗਾ। ਦੱਸ ਕਿ ਰਾਜਸਥਾਨ ਤੋਂ ਰਾਜ ਸਭਾ ਜਾ ਰਹੇ ਨੇ ਰਵਨੀਤ ਸਿੰਘ ਬਿੱਟੂ। ਹਾਲੇ ਕਿਸੇ ਸਦਨ ਦੇ ਮੈਂਬਰ ਨਹੀਂ ਹਨ ਰਵਨੀਤ ਸਿੰਘ ਬਿੱਟੂ। ਮੋਦੀ ਸਰਕਾਰ 'ਚ ਕੇਂਦਰ ਰਾਜ ਮੰਤਰੀ ਦਾ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਹੈ ਤੇ ਲੁਧਿਆਣਾ ਤੋਂ ਜੋ ਲੋਕ ਸਭਾ ਚੋਣਾਂ ਉਹਨਾਂ ਦੇ ਵੱਲੋਂ ਲੜੀਆਂ ਗਈਆਂ ਸੀ, ਉੱਥੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕੱਲ ਰਾਤ ਦੀਆਂ ਤਮਾਮ ਤਸਵੀਰਾਂ, ਜਦੋਂ ਕਿ ਰਾਜਸਥਾਨ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ, ਗੁਲਦਸਤਾ ਦੇ ਕੇ welcome ਕੀਤਾ ਜਾ ਰਿਹਾ ਤੇ ਕੱਲ ਦੇਰ ਰਾਤ ਹੀ ਜੋ ਰਵਨੀਤ ਸਿੰਘ ਬਿੱਟੂ ਨੇ ਉਹ ਜੈਪੁਰ ਪਹੁੰਚੇ ਸੀ। ਹਾਲਾਂਕਿ ਅੱਜ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਪੇਪਰਸ ਫਾਈਲ ਉੱਥੋਂ ਕੀਤੇ ਜਾ ਰਹੇ ਨੇ।
हरमन प्यारे प्रधानमंत्री नरेंद्र मोदी जी, देश के प्रधानमंत्री, उनका, मेरे देश के होम मिनिस्टर अमित शाह जी, उनकी ब्लेसिंग और नड्डा साहब जो हमारे प्रेसिडेंट हैं बीजेपी के, उनका और ख़ास तौर पे चीफ मिनिस्टर साहब राजस्थान के हमारे प्रधान जी और हमारी सारी कैबिनेट के मिनिस्टर्स और जितने बीजेपी के एमएलए साहबान, मैं उनका शुक्रगुजार हूं, उन्होंने मुझे मौका दिया। हाँ, अगर आप पंजाब हरियाणा पंजाब हरियाणा और राजस्थान की बात की है आपने, तो इसमें पंजाब है और राजस्थान है, जो दोनों हर वक्त देश के दुश्मन को कड़ी निगरानी रखते हैं और उसको सिर उठाने नहीं देते देश के लिए। ये दोनों राजस्थान और पंजाब करता है। और गंगानगर, हनुमानगढ़, ये पंजाब और रा, रा, राजस्थान का बॉर्डर है और इसी तरीके से ये हमेशा सूरबीरों की धरती है और यहाँ पे मुझे इन्होंने मौका दिया है। मैं तो हमेशा कर्जाईदार हूँ, कर्जदार हूँ इनका, जो मतलब मेरे पास शब्द नहीं है जितना मुझे जो आशीर्वाद, जो मुझे ब्लेसिंग राजस्थान ने दी है। और मैं भी हमेशा इस राजस्थान की पगड़ी को, इस राजस्थान का कल्चर है, इस राजस्थान की जो शहादतें, कुर्बानियाँ हैं, उसको मेरे आगे सिर झुकता है। और हमेशा इन इसकी शान में, शान तो वैसे ही दुनिया में बहुत है, लेकिन जो मेरी तरफ से कोई तिल फुल जो डल सकेगा, वो मैं राजस्थान के लिए कभी भी कोई।